NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ। ਕਾਲ 7837000066।
ਨਵਾਂਸ਼ਹਿਰ ਦੇ ਮੂਸਾਪੁਰ ਰੋਡ ਵਿਖੇ ਸ੍ਰੀ ਵਿਸ਼ਵਕਰਮਾ ਦਸਤਾਰ ਰਾਮਗੜ੍ਹੀਆ ਸਭਾ ਦੇ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਗਿਆਨ, ਵਿਗਿਆਨ ਅਤੇ ਸ਼ਿਲਪ ਕਲਾ ਦੇ ਜਨਮਦਾਤਾ ਭਗਵਾਨ ਸ੍ਰੀ ਵਿਸ਼ਵਕਰਮਾ ਮਹਾਰਾਜ ਜੀ ਦੀ ਪਵਿੱਤਰ ਯਾਦ ਵਿੱਚ 66ਵਾਂ ਸਾਲਾਨਾ ਉਤਸਵ ਕਰਵਾਇਆ ਗਿਆ। ਇਸ ਮੌਕੇ ਗਾਇਕ ਮਿੱਕੀ ਸ਼ਰਮਾ ਅਤੇ ਸ੍ਰੀ ਵਿਸ਼ਵਕਰਮਾ ਸਕੂਲ ਦੇ ਬੱਚਿਆਂ ਵੱਲੋਂ ਧਾਰਮਿਕ ਪ੍ਰੋਗਰਾਮ ਪੇਸ਼ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
आपको अपना अपना काम सभी लोगों ने प्रार्थना करनी है। फूल का बढ़ाते हुए भगवान विश्वकर्मा की प्रार्थना करें। और या यात्रा शंकरस्य हृदय पाटवी या यात्रा लाघवस्य जलनितरणे श्वेतवन्दे समुद्रे या यात्रा वासुरोहणमने लक्ष्मणे शत्रुघ्ने सा यात्रा सुप्राप्ति वसतु भगवान विश्वकर्मा मंदिर प्रांगणे स्वस्तिं वरदो भव। मनोजवं मारुतुल्यवेगं जितेन्द्रियं बुद्धिमतां वरिष्ठं वातात्मजं वानरयूथं सीतामन्तं।
ਘੁੰਮ ਜਾਓ ਜੀ, ਥੋੜਾ ਬੈਕ ਹੋ ਜਾਓ, ਪਿੱਛੇ ਨੂੰ। ਥੋੜਾ ਬੈਕ ਹੋ ਜਾਓ, ਘੁੰਮ ਜਾਓ, ਇੱਧਰ ਨੂੰ ਮੂੰਹ ਘੁਮਾ ਲਿਓ ਥੋੜਾ ਇੱਧਰ ਨੂੰ, ਥੋੜਾ ਵਾਈਡ ਹੋ ਜਾਓ ਪਿੱਛੇ। ਇੱਧਰ ਹੱਥ ਰੱਖੋ ਜੀ ਸਾਹਮਣੇ, ਪਹਿਲਾਂ ਫੋਟੋ ਕਰਾ ਲਿਓ ਜੀ।
ਆਹੋ।
ਖੜੇ ਥੋੜੇ ਪਿੱਛੇ, ਖੜੇ ਥੋੜੇ ਪਿੱਛੇ। ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ?
ਵਧਾਈਆਂ।
ਬਹੁਤ ਬਹੁਤ ਜੀ।
ਇੱਥੇ ਸਾਹਮਣੇ ਦੇਖਿਓ, ਫੋਟੋ ਕਰ ਲਈਏ ਜੀ ਇੱਕ ਜੀ। ਸਾਰੇ ਜਣੇ ਇੱਥੇ ਦੇਖਿਓ ਸਾਹਮਣੇ ਜੀ। ਸਾਹਮਣੇ ਦੇਖਿਓ ਇੱਥੇ ਜੀ, ਇੱਕ ਮਿੰਟ ਰੁਕਿਓ।
देवाः पद्मपश्यन्माक्षयताः स्तरे रंगे तिष्ठवागुं स्वस्ति नो देवाहितं यदायोः। ओम भद्रमस्तु समस्तास्तु महालक्ष्मी व्रत। तो झंडारोहण जिन्होंने करना हाथ लगा दीजिए। ओम स्वस्ति न इन्द्रो वृद्धश्रवाः स्वस्ति न पूषा विश्ववेदाः स्वस्ति न तार्क्ष्यो अरिष्टनेमिः स्वस्ति नो बृहस्पतिर्दधातु। बोलो विश्वकर्मा भगवान की जय। ओम स्वस्ति न इंद्रो वृद्धश्रवाः स्वस्ति न पूषा विश्ववेदाः स्वस्ति न तार्क्ष्यो अरिष्टनेमिः स्वस्ति नो बृहस्पतिर्दधातु। बृहस्पति शांतिरन्तरिक्षं शान्तिः पृथिवी शान्तिरापः शान्तिरौषधयः शान्ति वनस्पतयः शान्ति विश्वे देवाः शान्ति ब्रह्म शान्ति सर्वगुं शान्तिरेव शान्ति सामा शान्तिरेधि। ॐ सुशान्ति शान्ति शान्तिर्भवः। ओम जगेन जगवहरन्तदेवस्थान धर्माणि स्तम्भान्ताक्षरदेनागं महिमाना स्वतन्त्रे यत्र पूर्वे साध्या सन्ति देवाः। ओम आराधिके प्रार्थवा दर्शन प्रजासन्ति देवाः विश्वकर्माय नमः। ऐसे घुमा देना है। ओम कर्पूरगौरं करुणावतारं संसार सारं भुजगेन्द्रहारं सदा वसन्तं हृदयारविन्दे भवं भवानी सहितं नमामि। आरार्तिके नमः। श्रेष्ठदेश लक्ष्मी पत्न्यां भवरात्रे पार्श्वे नक्षत्राणि रूपं मनुष्यो व्याप्तं हृदयतः। देवारार्तिका नमः। विश्वकर्माय नमः। देवारार्थ प्रदर्शामि थोड़ा विश्वकर्मा प्रतिमाया आरार्थिक संपूज्य नमः। आरार्थिक संपूज्य नमः।
मनुष्याणां सर्वपापः चतुर्थी देवाराधिके नमः। शंखपात्राय शंकुचे नमः। शंखपात्र शंकुचे नमः। शंखपात्र शंकु ਲਿਆਓ।
ਬਾਬਾ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਉਤਸਵ ਸੰਬੰਧੀ ਜੋ 66ਵਾਂ ਇਸ ਵੇਲੇ ਮਨਾ ਰਿਹਾ ਹੈ ਸ਼੍ਰੀ ਬਾਬਾ ਵਿਸ਼ਵਕਰਮਾ ਮੂਸਾਪੁਰ ਮੰਦਰ ਰੋਡ ਵੱਲੋਂ, ਤੇ ਇਹ 66ਵਾਂ ਪ੍ਰਕਾਸ਼ ਮਨਾ ਰਿਹਾ। ਇਸ ਵਿੱਚ ਸਾਧ ਸੰਗਤ ਬਹੁਤ ਚੜ੍ਹ ਚੜ੍ਹ ਕੇ ਹਿੱਸਾ ਲੈ ਰਹੀ ਹੈ ਤੇ ਜੋ ਵੀ ਇਹਨਾਂ ਦੀਆਂ ਸੇਵਾਵਾਂ ਹੈਗੀਆਂ, ਜੋ ਹਵਨ ਦੀ ਸੇਵਾ ਸ਼ਾਮ ਲਾਲ ਮਾਨ ਜੀ ਨੇ ਕੀਤੀ ਆ, ਮੁੱਖ ਮੈਨ ਸਾਡੇ ਸੁਰਿੰਦਰ ਸਿੰਘ ਟੈਲੀਵਰਕਸ ਸੈਂਬੀ ਕਰ ਰਹੇ ਨੇ, ਨਿਸ਼ਾਨ ਸਾਹਿਬ ਦੀ ਸੇਵਾ ਸਰ ਬਲਬੀਰ ਸਿੰਘ, ਗੁਰਦੀਪ ਸਿੰਘ ਜੀ ਕਰ ਰਹੇ ਹਨ। ਜੋ ਵੀ ਆ ਸਾਰੀ ਸੰਗਤ ਨੇ ਬਹੁਤ ਚੜ੍ਹ ਚੜ੍ਹ ਕੇ ਹਿੱਸਾ ਪਾਇਆ ਹੈ ਨਾ। ਤੇ ਇਸ ਦੇ ਨਾਲ ਸ਼੍ਰੀ ਵਿਸ਼ਵਕਰਮਾ ਮੰਦਰ ਦੇ ਨਾਲ ਹੀ ਇੱਕ ਸਾਡਾ ਸਕੂਲ ਚੱਲ ਰਿਹਾ, ਜੋ ਬੱਚਿਆਂ ਨੂੰ ਬਹੁਤ ਬੁਨਿਆਦੀ, ਜੋ ਬਹੁਤ ਚੜ੍ਹ ਚੜ੍ਹ ਕੇ ਹਿੱਸੇ ਬੱਚੇ ਲੈ ਰਹੇ ਤੇ ਉਸਦੀ ਜੋ ਵੀ ਪੜ੍ਹਾਈ ਆ ਬੜੀ ਉਹ ਕੁਆਲੀਫਾਈਡ ਬਹੁਤ ਅੱਛੇ ਢੰਗ ਨਾਲ ਕੀਤੀ ਜਾ ਰਹੀ ਆ। ਜਿਹੜੇ ਸਕੂਲ ਦੇ ਟੀਚਰ ਉਹ ਕੁਆਲੀਫਾਈਡ ਆ, ਪ੍ਰਿੰਸੀਪਲ ਸਾਡਾ ਕੁਆਲੀਫਾਈਡ, ਬੱਚਿਆਂ ਦੀ ਬਹੁਤ ਜੋ ਪਹਿਲੀ ਪੋਜੀਸ਼ਨ ਆਈਆਂ ਬੱਚਿਆਂ ਨੇ, ਸਾਡੇ ਸਕੂਲ ਨੇ ਦੋ ਪੋਜੀਸ਼ਨਾਂ ਪਹਿਲੇ ਹਾਸਲ ਕੀਤੀਆਂ ਹੈਗੀਆਂ। ਤੇ ਜੋ ਵੀ ਸਾਧ ਸੰਗਤ ਇਸ ਨੂੰ ਗੁਰਪੁਰਬ ਦੀਆਂ ਸਭ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਾਰੇ ਗਾਜੇ ਆਏ ਨਿਸ਼ਾਨ ਫੜ ਕੇ ਨਲ ਰਾਜੇ ਤਲਵਾਨੀ ਦੀਏ ਸੇ ਸਮੁੰਦਰ ਕੇ ਮਾਨੇ ਮਾਨਿਆ ਬੜੀ ਮੇ ਰਾਮ ਚਤਾਰੇ ਜਾਏ ਪਿਤਾ ਕੇ ਪੈਰ ਪੰਗਾਰੇ ਸਤਨਾਮ ਲਖਣ ਕੇ ਬਾਰੇ ਸੂਤ ਵਾਂਝੜ ਪੱਥਰ ਤਾਰੇ। ਨਲ ਰਾਜੇ ਵਾਲੇ ਵਿਸ਼ਵਕਰਮੇ ਬੂਤਾ ਚਲੇ ਤੁਮਾਰਾ ਪੱਥਰ ਝੂਟਾ ਵਰਗਾ ਸੈਰ ਦੇ ਜਾਨ ਅੰਤ ਨ ਲੱਭਾ। ਧੰਨ ਰਾਜਾ ਤੂੰ ਨਲ ਹੈ, ਕੇਤੇ ਸੰਗ ਦੇਵਤੇ ਕੇਤੇ ਕੰਦਲ ਹੈ। ਰਾਮ ਚੜੇ ਸਮੁੰਦਰ ਕੀ ਸੇਤ ਪਰ ਗਏ ਲੰਕਾ ਦਿੱਤੀ ਲੰਕਾ ਛੋੜੀ ਨੀ ਲੰਕਾ ਤੋੜ ਦਿਖਾਈ ਸ਼੍ਰੀ ਰਾਮ ਕੀ ਦੁਹਾਈ, ਸਭੀ ਲੋਕ ਰਾਮ ਰਾਮ ਕਰਤ ਸਹਾਈ। ਧੰਨ ਵਿਸ਼ਵਕਰਮਾ ਜੀ ਤੁਮ ਬੜੇ ਸਥਾਨ ਹੈ। ਤੇਰੇ ਕੌਣ ਆਗਿਆਵਾਨ ਲੋਹਾਰ ਤਰਖਾਣ, ਲੋਹਾਰਾ ਤਰਖਾਣਾ ਚੰਗਾ ਬਣਿਆ ਕਾਰਖਾਨਾ, ਛੱਤੀ ਕਾਰਖਾਨੇ ਕਾ ਬਾਨਾ, ਪਹਿਲਾਂ ਬਣੀ ਐਰਨ ਲੋਹੇ ਕੀ ਵੈਰਨ, ਸੰਨੀ ਹਥੌੜਾ ਕਲ ਕਾ ਜੋੜਾ, ਸਭੀ ਕਾਮ ਕਾ ਕੀਆ ਨਹੀਂ ਛੋੜਾ। ਬਟਨ ਕੋ ਬਟਾਰਾ ਕਾਮ ਕੋ ਨਿਤ ਕਰਨੀ ਕਾਮ ਕਰੋ ਸੂਤ ਬਾਨੇ। ਤੀਸਰਾ ਬਟਾਰਾ ਕੁੰਭਾਰ ਕੋ ਲੋਟ ਨੂੰ ਬਣਾ ਦਿਆ ਘਰ ਕਾ ਚਲੇ ਕੰਮ ਘਰ ਕਾ। ਤੇਰੀ ਕਲਾ ਬਣਾ ਦੀ ਹਲਾ, ਹਲਾ ਕਾ ਮੁੰਗਲਾ ਬਣਾ ਦਿਆ ਜੁੰਗਲਾ, ਆਗੇ ਕੀ ਜੋੜੀ ਚਲੇ ਬੈਲ ਦੌੜੀ। ਕਿਸਾਨ ਕੀ ਕਾਤੀ ਬਣਾ ਦੀ ਕਮਾਤੀ, ਕਮਾਤੀ ਕਾ ਵੇਲਣਾ, ਵੇਲਣੇ ਕੀ ਭੱਠੀ ਬਣਾ ਦੀ ਭੱਠੀ, ਭੱਠੀ ਦੇ ਗੁਰਪਾਤ ਹੈ।
तेल पीने को कोल्हू, खेलने को जुआ, बना दिया कुआ, कुएं पे हरिये ने घाट है। अन्न का परवीणा, बहुत वीणा, चक्की तो घराट है, घराट की पचान है, सभी लोगों को स्वाद है, धन विश्वकर्मा जी तुम बड़े उस्ताद है। केते तेरे काम रंग रते, लोक जान हंसे, तेरे अकल के लोक राम किए करोड़। तेरे ਕੰਮ ਜਾਂਦੇ ਸਰੀ ਰਾਮ, ਲੋਕ ਭੁਲਾ ਜਾਂਦੇ ਭਗਤ ਹਰੀ ਰਾਮ। ਛਾਜਾ ਦਰਵਾਜ਼ਾ, ਮਹਿਲ ਮੰਗਲਾ, ਕੀਕਰਾ ਝਰੋਖਾ, ਬਾਰਾਦਰੀ ਸਭ ਕੋ ਮੁਰਾਵ ਹੈ। ਆਸੀ ਨਿਕਾਸੀ ਚਿੱਤਰਕਾਰੀ ਔਰ ਕਾਮ ਬੇਸ਼ੁਮਾਰੀ। ਵਾਣੀ ਵਿਸ਼ਵਕਰਮਾ ਉਸਤਤ ਬ੍ਰਹਮਾ ਉਸਤਤ ਪੁਰਖ ਅਕਾਲ, ਜਪ ਲਾ ਰਾਮ ਰਾਮ ਕਾ ਨਾਮ। ਏਕ ਓੰਕਾਰ ਇੱਕ ਅਰਦਾਸ ਬਾਬਾ ਵਿਸ਼ਵਕਰਮਾ ਜੀ ਕੀ। ਜਲ ਲਿਖੇ ਆਖੇ ਰਾਮ ਰਾਮ ਜਬ ਧਰਤੀ ਉਬਾਲੀ ਅਕਾਲ। ਸਤੀ ਬੋਲਾ ਵਿਸ਼ਵਕਰਮਾ ਬਾਪ, ਜਬ ਗਜ ਫਟੇ ਤੋ ਫਟਕੇ ਸੁ ਭਾਠੇ ਵਾਣੀ ਵਿਸ਼ਵਕਰਮੇ ਪੂਰਬ ਚਾਰ ਪਾ ਅਰਧ ਭਾਈ ਵੇ ਸੇ 24 ਤਤੁ 16 ਕਲਾ ਸਮੂਹ। ਗੁਰੂ ਕਾ ਕਹਿਣਾ ਮਾਨ, ਨੰਗਿਆਂ ਦੇਵੇਂ ਕੱਪੜੇ, ਭੁੱਖਿਆਂ ਦੇਵੇਂ ਧੀਰ, ਸੁੱਕੀ ਨਦੀ ਨੀਰ ਵਗਾਵੇਂ, ਪਥਰੀ ਉੱਤੇ ਧਾਰ ਲਗਾਵੇਂ, ਲੱਕੜੀ ਉੱਤੇ ਔਜ਼ਾਰ ਚਲਾਵੇਂ, ਸਰਬਲ ਜੋਗੋ ਮਾਲਕਾ ਤੂੰ ਆਪ। ਬੋਲੋ ਬਾਬਾ ਵਿਸ਼ਵਕਰਮਾ ਭਗਵਾਨ ਕੀ। ਗਜ ਗੁਣੀਆ ਕੰਪਾਸ ਸਰਬ ਕੀ ਓਟ ਜੀ, ਹੁਕਮ ਮਨੋ ਉਸਤਾਦ ਕਾ ਕਰੋ ਦੀਏ ਪਰ ਚੋਟ ਜੀ। ਗਜ ਗੁਣੀਆ ਕੰਪਾਸ ਸਾਲ ਮਨ ਸੂਤ ਭਰਾਓ, ਹੁਕਮ ਮਨੋ ਉਸਤਾਦ ਕਾ ਕਰ ਦਸਤ ਉਠਾਓ। ਅੱਵਲ ਸੂਤਕ ਸ਼ਬਦ ਹੈ, ਸੂਤ ਸੁਰਤ ਉਸਤਾਦ, ਗੁਣੀਆ ਗੁਣ ਕੋ ਗੁਣ ਕਰੇ, ਚਾਰ ਕੁੰਟ ਪ੍ਰਕਾਰ। ਬੋਲੋ ਬਾਬਾ ਵਿਸ਼ਵਕਰਮਾ ਭਗਵਾਨ ਕੀ ਜੈ।
ਸਾਰਾ ਤੈਨੂੰ ਜੱਗ ਪੂਜਦਾ, ਮੈਂ ਵੀ ਚਰਨਾਂ ਨਾਲ ਸ਼ੀਸ਼ ਝੁਕਾਵਾਂ। ਸਾਰਾ ਤੈਨੂੰ ਜੱਗ ਪੂਜਦਾ, ਮੈਂ ਵੀ ਚਰਨਾਂ ਨਾਲ ਸ਼ੀਸ਼ ਝੁਕਾਵਾਂ। ਬਾਬਾ ਵਿਸ਼ਵਕਰਮਾ ਜੀ, ਤੇਰੀ ਕੀ ਕੀ ਮੈਂ ਸਿਫਤ ਸੁਣਾਵਾਂ। ਬਾਬਾ ਵਿਸ਼ਵਕਰਮਾ ਜੀ, ਤੇਰੀ ਕੀ ਕੀ ਮੈਂ ਸਿਫਤ ਸੁਣਾਵਾਂ। ਕਾਰਖਾਨੇ ਫੈਕਟਰੀਆਂ ਤੇਰੀ ਕਿਰਪਾ ਨਾਲ ਚੱਲਦੇ ਨੇ ਸਾਰੇ। ਕਾਰਖਾਨੇ ਫੈਕਟਰੀਆਂ ਤੇਰੀ ਕਿਰਪਾ ਨਾਲ ਚੱਲਦੇ ਨੇ ਸਾਰੇ। ਸੋਨੇ ਦੀ ਬਣਾਈ ਲੰਕਾ ਕਿਤੇ, ਕੰਮ ਸਾਰੇ ਜੱਗ ਤੋਂ ਨਿਆਰੇ। ਸੋਨੇ ਦੀ ਬਣਾਈ ਲੰਕਾ ਕਿਤੇ, ਕੰਮ ਸਾਰੇ ਜੱਗ ਤੋਂ ਨਿਆਰੇ।
ਵਿਸ਼ਵਕਰਮਾ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਲਈ ਆਪਾਂ ਸਾਰੀ ਸੰਗਤ ਇਕੱਠੀ ਹੋ, ਜੋ ਜਗਤ ਗੁਰੂ ਆ, ਜੋ ਹੱਥੀਂ ਕਿਰਤ ਕਰਨ ਵਾਲਾ ਕੋਈ ਵੀ ਹੈ, ਚਾਹੇ ਕਿਸੇ ਬਰਾਦਰੀ, ਕਿਸੇ ਧਰਮ ਦਾ ਹੋਵੇ, ਉਹ ਬਾਬਾ ਵਿਸ਼ਵਕਰਮਾ ਜੀ ਦੀ ਉਸ 'ਤੇ ਕਿਰਪਾ ਹੁੰਦੀ ਆ, ਉਸ ਦੇ ਹੱਥਾਂ 'ਚ ਕਾਰੀਗਰੀ ਹੁੰਦੀ ਆ। ਇਹ ਵਾਹਿਗੁਰੂ ਜੀ ਦੀ ਕਿਰਪਾ ਤੇ ਉਹਨਾਂ ਸਦਕਾ ਬਾਬਾ ਵਿਸ਼ਵਕਰਮਾ ਦੇਵ ਸਭ ਦਾ ਭਲਾ ਕਰਦੇ ਆ। ਜੋ ਇਮਾਰਤਾਂ, ਜੋ ਵੀ ਇਸ ਵੇਲੇ ਸਾਇੰਸ ਕਰ ਰਹੀ ਹੈ ਤਰੱਕੀ, ਬਾਬਾ ਵਿਸ਼ਵਕਰਮਾ ਦੇਵ ਦੀ ਕਿਰਪਾ ਤੇ ਕਰ ਰਹੀ ਹੈ। ਜੋ ਅੱਜ ਅਸੀਂ ਸਾਧ ਸੰਗਤ ਸਾਰੀ ਇਕੱਠੀ ਹੋਈ ਆ, ਇਹ ਪ੍ਰਕਾਸ਼ ਜੋ ਇਸ ਮੰਦਰ ਵੱਲੋਂ 66ਵਾਂ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ। ਇਸ ਦੀ ਜੋ ਹਵਨ ਦੀ ਸੇਵਾ ਹੈ, ਸ਼੍ਰੀ ਸ਼ਾਮ ਲਾਲ ਜੀ ਮਾਨ ਨੇ ਕੀਤੀ ਆ ਉਹਨਾਂ ਨੇ। ਜੋ ਨਿਸ਼ਾਨ ਸਾਹਿਬ ਦੀ ਸੇਵਾ ਆ, ਉਹ ਬਲਵੀਰ ਸਿੰਘ ਤੇ ਸਰਦਾਰ ਗੁਰਦੀਪ ਸਿੰਘ ਦੋ ਉਹਨਾਂ ਨੇ ਕੀਤੀ ਆ। ਜੋ ਇਸ ਸਟੇਜ ਦੇ ਮੁੱਖ ਮਹਿਮਾਨ ਆ ਸੁਰਿੰਦਰ ਸਿੰਘ ਜੀ ਸੈਮੀ ਟਰਾਲੀ ਬਕਸ ਵਾਲੇ ਹਨ। ਤੇ ਇਸ ਤੋਂ ਬਾਅਦ ਹੁਣ ਜੋ ਇਹ ਸਾਰਾ ਸਮਾਗਮ ਚੱਲ ਰਿਹਾ, ਹੁਣ ਪਹਿਲਾਂ ਸਾਡੇ ਸਕੂਲ ਦੀਆਂ ਬੱਚੀਆਂ ਇਹ ਸਾਡੇ ਲਈ ਇੱਕ ਸ਼ਬਦ ਗਾਇਨ ਕਰਨਗੀਆਂ। ਉਸ ਤੋਂ ਬਾਅਦ ਜੋ ਵਿੱਕੀ ਸ਼ਰਮਾ ਜੀ ਆ, ਉਹਨਾਂ ਦਾ 1.5 ਘੰਟੇ ਦਾ ਪ੍ਰੋਗਰਾਮ ਆ, ਉਹ ਸਰਵਣ ਸਾਰੇ ਸੰਗਤਾਂ ਨੇ ਕਰਨਾ। ਧੰਨ ਬਾਬਾ ਵਿਸ਼ਵਕਰਮਾ ਦੇਵ ਜੀ ਮਹਾਰਾਜ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556 ਸਾਲਾ ਪ੍ਰਕਾਸ਼ ਪੁਰਬ ਅਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਪੁਰਬ ਸਾਕਾ ਏ ਚਾਂਦਨੀ ਚੌਕ ਨੂੰ ਸਮਰਪਿਤ ਜ਼ਿਲ੍ਹਾ ਪੱਧਰੀ ਮਹਾਨ ਕੀਰਤਨ ਦਰਬਾਰ ਮਿਤੀ 25, 26, 27 ਅਕਤੂਬਰ 2025, ਦਿਨ ਸ਼ਨੀਵਾਰ, ਐਤਵਾਰ ਅਤੇ ਸੋਮਵਾਰ ਨੂੰ JSFH Khalsa senior secondary school ਦੀ ਗਰਾਊਂਡ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਕਰਵਾਏ ਜਾ ਰਹੇ ਹਨ। ਇਹਨਾਂ ਸਮਾਗਮਾਂ ਦਾ ਸਮਾਂ ਰੋਜ਼ਾਨਾ ਸ਼ਾਮ 5 ਵਜੇ ਤੋਂ ਰਾਤ 10:30 ਵਜੇ ਤੱਕ ਹੋਵੇਗਾ। ਇਹਨਾਂ ਸਮਾਗਮਾਂ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਪੰਥ ਦੇ ਮਹਾਨ ਵਿਦਵਾਨ ਭਾਈ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ, ਗਿਆਨੀ ਸਾਹਿਬ ਸਿੰਘ ਜੀ ਕੈਨੇਡਾ ਵਾਲੇ ਅਤੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਮੁੱਖ ਸਰਪ੍ਰਸਤ ਗਿਆਨੀ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਕਥਾ ਵਿਚਾਰ ਨਾਲ ਸੰਗਤ ਨੂੰ ਨਿਹਾਲ ਕਰਨਗੇ। ਇਸ ਤੋਂ ਇਲਾਵਾ ਸਮਾਗਮਾਂ ਵਿੱਚ ਪੰਥ ਦੇ ਮਹਾਨ ਕੀਰਤਨੀਏ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਮੀਰੀ ਪੀਰੀ ਇੰਟਰਨੈਸ਼ਨਲ ਜਥਾ ਜਗਾਧਰੀ ਵਾਲੀਆਂ ਬੀਬੀਆਂ, ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ, ਭਾਈ ਜਗਜੀਤ ਸਿੰਘ ਬੰਬੀਹਾ ਦਿੱਲੀ ਵਾਲੇ, ਭਾਈ ਮਹਿਤਾਬ ਸਿੰਘ ਜਲੰਧਰ ਵਾਲੇ ਅਤੇ ਭਾਈ ਸਿਮਰਪ੍ਰੀਤ ਸਿੰਘ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਾਲੇ ਕੀਰਤਨ ਰਾਹੀਂ ਸੰਗਤ ਨੂੰ ਨਿਹਾਲ ਕਰਨਗੇ। 27 ਅਕਤੂਬਰ ਦਿਨ ਸੋਮਵਾਰ ਨੂੰ ਸਵੇਰੇ 11 ਵਜੇ ਅੰਮ੍ਰਿਤ ਸੰਚਾਰ ਹੋਵੇਗਾ। 30 ਅਕਤੂਬਰ ਦਿਨ ਵੀਰਵਾਰ ਸਵੇਰੇ 9 ਵਜੇ ਗੁਰੂ ਨਾਨਕ ਮਿਸ਼ਨ ਚੈਰੀਟੇਬਲ ਡਿਸਪੈਂਸਰੀ ਸਾਹਮਣੇ ਖਾਲਸਾ ਸਕੂਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ ਵਿਖੇ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲਾਇਆ ਜਾਏਗਾ। ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਨਵਾਂ ਸ਼ਹਿਰ ਵੱਲੋਂ ਸਮੂਹ ਸਾਧ ਸੰਗਤ ਨੂੰ ਸਾਰੇ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰਨ ਦੀ ਬੇਨਤੀ ਹੈ ਜੀ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਸਮਾਗਮ ਦਾ ਸਿੱਧਾ ਪ੍ਰਸਾਰਣ MS live YouTube channel ਤੇ ਕੀਤਾ ਜਾਵੇਗਾ। ਕਿਸੇ ਵੀ ਜਾਣਕਾਰੀ ਲਈ ਮੋਬਾਈਲ ਨੰਬਰ 9417892500, 9781070555 ਅਤੇ 9814365913 ਤੇ ਸੰਪਰਕ ਕੀਤਾ ਜਾ ਸਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।